ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੱਡਿਆਂ ਨੂੰ ਸਤਿ ਸ੍ਰੀ ਅਕਾਲ, ਛੋਟਿਆਂ ਨੂੰ ਪਿਆਰ। ਸਾਡੀ ਅੱਜ ਦੀ ਕਹਾਣੀ ਦਾ ਨਾਮ ਸਾਧੂ ਦਾ ਦਰਪਣ। ਇੱਕ ਪਿੰਡ ਵਿੱਚ ਇੱਕ ਸਾਧੂ ਰਹਿੰਦਾ ਸੀ। ਲੋਕ ਉਸ ਦੇ ਕੋਲ ਆਪਣੇ ਦੁੱਖ ਸੁੱਖ ਲੈ ਕੇ ਆਉਂਦੇ। ਇੱਕ ਦਿਨ ਇੱਕ ਨੌਜਵਾਨ ਉਸ ਕੋਲ ਆਇਆ ਤੇ ਕਿਹਾ, "ਬਾਬਾ ਜੀ, ਮੈਂ ਬਹੁਤ ਪਰੇਸ਼ਾਨ ਹਾਂ। ਮੇਰੇ ਜੀਵਨ ਵਿੱਚ ਕੁਝ ਵੀ ਠੀਕ ਨਹੀਂ ਚੱਲ ਰਿਹਾ।" ਸਾਧੂ ਜੀ ਉਸ ਨੂੰ ਇੱਕ ਆਈਨਾ ਦੇ ਕੇ ਕਹਿੰਦੇ ਹਨ, "ਇਸ ਆਈਨੇ ਵਿੱਚ ਕੀ ਦਿਖਦਾ ਹੈ?" ਨੌਜਵਾਨ ਕਹਿੰਦਾ, "ਮੈਂ ਖੁਦ ਨੂੰ ਦੇਖ ਰਿਹਾ ਹਾਂ।" ਸਾਧੂ ਮੁਸਕਰਾ ਕੇ ਕਹਿੰਦੇ ਹਨ, "ਹੁਣ ਇਸ ਆਈਨੇ ਉੱਤੇ ਥੋੜ੍ਹੀ ਧੂੜ ਪਾ ਦੇ।" ਧੂੜ ਪਾਉਣ ਨਾਲ ਚਿਹਰਾ ਧੁੰਦਲਾ ਹੋ ਗਿਆ। ਸਾਧੂ ਕਹਿੰਦੇ ਹਨ, "ਇਹ ਧੂੜ ਤੇਰੇ ਮਨ ਦੇ ਗਲਤ ਵਿਚਾਰ ਹਨ। ਜਦ ਤੱਕ ਮਨ ਸਾਫ਼ ਨਹੀਂ ਹੋਵੇਗਾ, ਜੀਵਨ ਵੀ ਸਾਫ਼ ਨਹੀਂ ਦਿਖੇਗਾ।" ਨੌਜਵਾਨ ਨੇ ਸਿਰ ਨਿਵਾਇਆ ਅਤੇ ਮਨ ਸਾਫ਼ ਕਰਨ ਦਾ ਨਿਸ਼ਚੈ ਕੀਤਾ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਜੀਵਨ ਬਦਲਣ ਲਈ ਪਹਿਲਾਂ ਆਪਣੇ ਵਿਚਾਰ ਬਦਲੋ। ਧੰਨਵਾਦ।
ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜੋ ਤਾਂ ਅਸੀਂ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਦੇ ਸਕੀਏ। ਧੰਨਵਾਦ।